ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਐਸ ਦੇ ਲਾਈਫ ਤੇ ਸਵਾਗਤ ਆ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਨਿਊ ਰੈਸਪੀ। ਚਲੋ ਫਿਰ ਚੱਲਦੇ ਹਾਂ ਰੈਸਪੀ ਦੇ ਵੱਲ। ਇਹ ਆਪਾਂ ਨੇ ਲੈ ਲਏ ਤਰਬੂਜ ਦੇ ਸਿਲਕੇ ਤੇ ਇਹਨਾਂ ਨੂੰ ਉੱਪਰ ਵਾਲਾ ਜਿਹੜਾ ਗ੍ਰੀਨ ਸਿਲਕਾ ਮਤਲਬ ਉਹ ਆ, ਇਹਨੂੰ ਆਪਾਂ ਕੱਟ ਲਾਂਗੇ, ਕੱਟ ਕੇ ਅਲੱਗ ਕਰ ਲਾਂਗੇ। ਮੰਮਾ ਦੇ ਇੱਥੇ ਚਾਕੂ।
ਗਾਇਸ ਦੇਖੋ, ਤੁਸੀਂ ਇੱਕ ਵੀਡੀਓ ਨੂੰ ਲਾਈਕ ਵੀ ਨਹੀਂ ਕਰਦੇ। ਮੰਮਾ ਨਾ ਇਹ ਪਿੱਛੇ ਵਾਲੇ ਛਿਲਕੇ ਨੂੰ ਨਾ ਜਿਹੜਾ ਹੁੰਦਾ ਉਤਾਰ ਰਹੇ ਹੈ। ਵੈਸੇ ਤਾਂ ਉਹ ਬਹੁਤ ਐਕਸਪਰਟ ਨੇ ਚੀਜ਼ਾਂ 'ਚ। ਮੰਮਾ ਜਦ ਉਤਾਰ ਰਹੇ ਸੀ ਨਾ, ਮੰਮਾ ਦਾ ਜਿਹੜਾ ਗੁੱਠ ਹੈ ਉਹ 'ਤੇ ਚਾਕੂ ਵੱਜਿਆ ਹੈ ਨਾ ਮੰਮਾ?
ਇਹਨਾਂ ਨੂੰ ਇੱਦਾਂ ਪੀਸ ਦੇ ਵਿੱਚ ਕੱਟ ਲਾਂਗੇ।
ਸਟਾਰਟ।
ਜਿਹੜੇ ਹੁਣ ਇਹ ਪੀਸਿਸ ਨੇ, ਇਹ ਪਾਣੀ ਜਿਹੜਾ ਸੀਗਾ ਆਪਾਂ ਨੇ ਲੈ ਲਿਆ ਸੀਗਾ, ਇਹ ਪਾਣੀ ਜਿਹੜਾ ਉਬਲਣ ਲੱਗ ਗਿਆ, ਗਰਮ ਹੋ ਗਿਆ, ਤਾਂ ਹੁਣ ਇਹਦੇ ਵਿੱਚ ਆਪਾਂ ਉਬਾਲਾਂਗੇ। ਜਿੰਨਾ ਟਾਈਮ ਇਹ ਨਰਮ ਨਹੀਂ ਹੋ ਜਾਂਦੇ, ਓਨਾ ਟਾਈਮ ਇਹਨਾਂ ਨੂੰ ਉਬਾਲਦੇ ਰਹਾਂਗੇ ਆਪਾਂ। ਤੇ ਹੁਣ ਆਪਾਂ ਇਹਨੂੰ ਉੱਪਰ ਤੋਂ ਢੱਕ ਦਾਂਗੇ।
ਢੱਕ ਦੇਵਾਂਗੇ।
ਬੋਇਲ ਹੋ ਚੁੱਕੇ ਨੇ ਇਹ ਜਿਹੜੇ ਆਪਾਂ ਪੀਸ ਕੱਟੇ ਸੀਗੇ, ਤੇ ਹੁਣ ਆਪਾਂ ਠੰਡਾ ਹੋਣ ਤੇ ਇਹਦਾ ਪੇਸਟ ਬਣਾ ਲਾਂਗੇ।
ਚਲੋ।
ਅੱਧੀ ਕੜਛੀ ਆਪਾਂ ਨੇ ਲੈ ਲਈ ਦੇਸੀ ਘਿਓ ਦੀ, ਇਹਨੂੰ ਗਰਮ ਹੋਣ ਦੇਵਾਂਗੇ। ਅੱਧੀ ਕੜਛੀ ਹੀ ਆਪਾਂ ਨੇ ਵੇਸਣ ਦੀ ਲੈਣੀ ਆ। ਇਹਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਹਲਕਾ ਬਰਾਊਨ ਨਹੀਂ ਹੋ ਜਾਂਦਾ। ਸਲੋ ਤੇ ਭੁੰਨਾਂਗੇ ਆਪਾਂ ਇਹਨੂੰ। ਤੁਸੀਂ ਚਾਹੋ ਤਾਂ ਤੇਜ਼ ਤੇ ਵੀ ਕਰ ਸਕਦੇ ਹੋ ਜੇ ਫਾਹਾ ਵੱਢਣਾ। ਆਪਾਂ ਸਲੋ ਸਲੋ ਕਰ ਰਹੇ ਹਾਂ। ਜਦੋਂ ਖੁਸ਼ਬੂ ਆਉਣ ਲੱਗ ਜੂਗੀ ਉਦੋਂ ਆਪਾਂ ਉਦੋਂ ਤੱਕ ਇਹਨੂੰ ਜਿਹੜਾ ਭੁੰਨਾਂਗੇ।
ਦੇਖ ਸਕਦੇ ਹੋ ਇੱਥੇ ਆਪਣੇ ਜਿਹੜਾ ਪੇਸਟ ਹੈ,
ਹੁਣ ਖੁਸ਼ਬੂ ਆ ਜਿਹੜੀ ਆਉਣ ਲੱਗ ਗਈ ਆਪਣੇ, ਜਿਹੜਾ ਪੂਰਾ ਭੁੰਨਿਆ ਜਾ ਚੁੱਕਿਆ ਬੇਸਣ।
ਪੇਸਟ ਦੇ ਵਿੱਚੋਂ
ਤੇ ਹੁਣ ਆਪਾਂ ਇਹਦੇ ਵਿੱਚ ਮੈਸ਼ ਕਰ ਦਾਂਗੇ ਜਿਹੜੇ ਮਤਲਬ ਤਰਬੂਜ਼ ਦਾ ਉਬਾਲ ਕੇ ਆਪਾਂ ਨੇ ਪੇਸਟ ਬਣਾਇਆ ਸੀਗਾ, ਤੇ ਉਹ ਪਾ ਦਾਂਗੇ ਇਹਦੇ ਵਿੱਚ।
ਛਿਲਕੇ,
ਹੁਣ ਇਹਦੇ ਵਿੱਚ ਜਿਹੜਾ ਐਕਸਟਰਾ ਪਾਣੀ ਆ ਉਹਨੂੰ ਆਪਾਂ ਮਚਾਵਾਂਗੇ, ਡਰਾਈ ਕਰਾਂਗੇ। ਉਹਨਾਂ ਚਿਰ ਭੁੰਨਦੇ ਰਹਾਂਗੇ ਜਿੰਨਾ ਟਾਈਮ ਇਹਦਾ ਜਿਹੜਾ ਉਹ ਆ ਪਾਣੀ ਨਹੀਂ ਸੁੱਕ ਜਾਂਦਾ, ਖੁਸ਼ਕ ਨਹੀਂ ਹੋ ਜਾਂਦਾ, ਠੀਕ ਹੈ।
ਐਕਸਟਰਾ ਪਾਣੀ।
ਸਟਾਰਟ।
ਦੇਖ ਸਕਦੇ ਹੋ ਤੁਸੀਂ, ਇਹਦਾ ਜਿਹੜਾ ਐਕਸਟਰਾ ਪਾਣੀ ਆ ਉਹ ਸੁੱਕ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਦੁੱਧ ਤੇ ਇਹਨੂੰ ਵੀ ਇਦਾਂ ਹੀ ਕਰਾਂਗੇ ਆਪਾਂ, ਜਿੰਨਾ ਟਾਈਮ ਦੁੱਧ ਵਿੱਚ ਮੈਸ਼ ਹੋ ਜਾਂਦਾ, ਕੜਾਹ ਦੀ ਤਰ੍ਹਾਂ ਇਹ ਪ੍ਰਸ਼ਾਦ ਹਲਵੇ ਦੀ ਤਰ੍ਹਾਂ ਟੈਕਸਚਰ ਦੇ ਵਿੱਚ ਨਹੀਂ ਆ ਜਾਂਦਾ, ਉਹਨਾਂ ਟਾਈਮ ਇਹਨੂੰ ਚਲਾਉਂਦੇ ਰਹਾਂਗੇ ਆਪਾਂ। ਹੁਣ ਆਪਾਂ ਜਿਹੜੀ ਫਲੇਮ ਆ ਉਹ ਹਾਈ ਕਰਤੀ ਆ। ਹੁਣ ਨਾ ਇਹ ਰਿੱਝਣ ਲੱਗ ਗਿਆ ਤੇ ਹੁਣ ਇਹਦੇ ਆ ਰਹੇ ਨੇ ਛਿੱਟੇ। ਛਿੱਟਿਆਂ ਤੋਂ ਆਪਾਂ ਗੈਸ ਨੂੰ ਕਰ ਦਾਂਗੇ ਹੁਣ ਮੀਡੀਅਮ ਤੇ ਸਲੋ ਤੇ। ਤੇ ਹੁਣ ਜਿੰਨਾ ਟਾਈਮ ਇਹ ਡਰਾਈ ਨਹੀਂ ਹੋ ਜਾਂਦਾ, ਉਹਨਾਂ ਟਾਈਮ ਇਹਦੇ ਸਿੱਟੇ ਨੇ ਜਿਹੜੇ ਉਹ ਇਸੇ ਤਰ੍ਹਾਂ ਆਉਣਗੇ। ਇਹਨੂੰ ਤੁਸੀਂ ਢੱਕ ਵੀ ਸਕਦੇ ਹੋ ਤਾਂ ਕਿ ਦੋ ਦੋ ਮਿੰਟਾਂ ਬਾਅਦ 'ਚ ਤੁਸੀਂ ਹਿਲਾਉਂਦੇ ਰਹੋ ਤੇ ਇਹ ਨੀਚੇ ਵੀ ਨਾ ਲੱਗੇ। ਇਸ ਕਰਕੇ ਮੈਂ ਜਾਲੀ ਦੇ ਨਾਲ ਢੱਕਤਾ, ਸਿੱਟੇ ਨਹੀਂ ਪੈਣਗੇ ਇਹਦੇ ਨਾਲ ਆਪਣੇ ਉੱਪਰ।
ਸਟਾਰਟ।
ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸ਼ੱਕਰ। ਸ਼ੱਕਰ ਮੈਂ ਦੋ ਤਿੰਨ ਇੱਕ ਜਿਹੜੀਆਂ ਸੀਗੀਆਂ ਇਹ ਕੜਸੀਆਂ ਲੈ ਲਈਆਂ ਨੇ। ਤੇ ਤੁਸੀਂ, ਅਸੀਂ ਮਿੱਠਾ ਘੱਟ ਖਾਂਦੇ ਹਾਂ, ਤੁਸੀਂ ਆਪਣਾ ਚੀਨੀ ਵੀ ਪਾ ਸਕਦੇ ਹੋ। ਅਗਰ ਤੁਸੀਂ ਜ਼ਿਆਦਾ ਮਿੱਠਾ ਖਾਂਦੇ ਹੋ ਤਾਂ ਤੁਸੀਂ ਐਡ ਇਹਦੇ ਵਿੱਚ ਚੀਨੀ ਕਰ ਸਕਦੇ ਹੋ। ਮੈਂਨੇ ਸ਼ੱਕਰ ਕੀਤੀ ਆ। ਜੇਕਰ ਤੁਸੀਂ ਨੇ ਮਤਲਬ ਬਰਫੀ ਬਣਾਉਣੀ ਹੈ, ਇਹਦੇ ਪੀਸਿਸ ਬਣਾਉਣੇ ਨੇ, ਤਾਂ ਤੁਸੀਂ ਇੱਦਾਂ ਦਾ ਰੱਖ ਸਕਦੇ ਹੋ ਇਹਨੂੰ। ਤੇ ਅਗਰ ਤੁਸੀਂ ਕੜਾਹ ਦੇ ਵਜੋਂ ਯੂਜ਼ ਕਰਨਾ ਤਾਂ ਤੁਸੀਂ ਹਾਰਡ ਕਰ ਸਕਦੇ ਹੋ। ਮੈਂ ਇਹਦਾ ਕੜਾਹ ਬਣਾ ਰਹੀ ਹਾਂ, ਹਲਵਾ ਮਤਲਬ, ਤੇ ਮੈਂ ਇਹਦੀ ਕੁਆਂਟਿਟੀ ਹੈ ਜਿਹੜੀ ਥੋੜ੍ਹੀ ਜਿਹੀ ਹਾਰਡ ਰੱਖੂੰਗੀ, ਠੀਕ ਹੈ, ਕੜਾਹ ਪ੍ਰਸ਼ਾਦ ਦੀ ਤਰ੍ਹਾਂ। ਤੇ ਇਹਦੇ ਉੱਪਰ ਇੱਕ ਚਮਚ ਆ ਜਿਹੜਾ ਦੇਸੀ ਘਿਓ ਦਾ ਆਪਾਂ ਪਾ ਦਾਂਗੇ, ਜਿਹੜਾ ਇਹਦਾ ਕਲਰ ਆ ਬਹੁਤ ਹੀ ਸੋਹਣਾ ਹੋ ਜਾਂਦਾ ਉਹਦੇ ਨਾਲ। ਬਾਅਦ ਦੇ ਵਿੱਚ ਕੋਈ ਵੀ ਆਪਾਂ ਕੜਾਹ ਪ੍ਰਸ਼ਾਦ ਬਣਾ ਰਹੇ ਹਾਂ, ਉਹਦੇ ਵਿੱਚ ਅਗਰ ਆਪਾਂ ਐਡ ਕਰਦੇ ਹਾਂ।
ਹੁਣ ਜਿਹੜਾ ਇਹ ਨੀਚੋਂ ਲੱਗਣੋਂ ਹਟ ਗਿਆ, ਬਣ ਕੇ ਹੋ ਚੁੱਕਿਆ ਜਿਹੜਾ ਆਪਣਾ ਕੜਾਹ ਤਿਆਰ। ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ ਭਾਂਡੇ ਦੇ ਵਿੱਚ ਕੱਢ ਕੇ। ਦੇਖ ਸਕਦੇ ਹੋ, ਬਣ ਕੇ ਹੋ ਚੁੱਕਿਆ ਤਿਆਰ ਆਪਣਾ ਕੜਾਹ ਤੇ ਬੜਾ ਹੀ ਵਧੀਆ ਤੇ ਸਵਾਦਿਸ਼ਟ ਬਣਿਆ। ਸੱਚ ਮੇ ਇਹਦਾ ਜਿਹੜਾ ਟੇਸਟ ਆ, ਬਿਲਕੁਲ ਹੀ ਜਿਵੇਂ ਖੋਆ ਹੁੰਦਾ ਉਸ ਤਰ੍ਹਾਂ ਹੈ। ਤੁਸੀਂ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਵੇਖਿਓ। ਰੀਅਲੀ ਸੱਚ ਸੱਚ ਮੈਂ ਬਹੁਤ ਹੀ ਟੇਸਟੀ, ਵੈਸੇ ਮੈਨੂੰ ਉਮੀਦ ਨਹੀਂ ਸੀ ਵੀ ਇੰਨਾ ਵਧੀਆ ਬਣੂਗਾ, ਬਟ ਬਹੁਤ ਹੀ ਟੇਸਟੀ ਬਣਿਆ ਤੇ ਤੁਸੀਂ ਜ਼ਰੂਰ ਜ਼ਰੂਰ ਟਰਾਈ ਕਰਕੇ ਵੇਖਿਓ। ਅਗਰ ਤੁਹਾਨੂੰ ਸਾਡੀ ਵੀਡੀਓ ਨੇ ਜਿਹੜੀਆਂ ਪਸੰਦ ਆਉਂਦੀਆਂ ਨੇ ਤੇ ਰੈਸਪੀ ਤੁਹਾਨੂੰ ਅੱਛੀਆਂ ਲੱਗਦੀਆਂ ਨੇ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਫਿਰ ਤੋਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਮੈਂ ਗਰਮੀ ਗਰਮੀ ਹੋ ਚੁੱਕੀ। Okay, bye bye.